ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ HF cross ਵੈੜ ਸੇਲ ਲਈ ਲੈ ਕੇ ਆਏ ਆ। ਫੁੱਲ ਹਾਈਟ ਦੇ ਵਿੱਚ ਆ, ਦੂਜਾ ਸੂਆ ਸੂੰਦੀ ਆ, ਵਜਨ ਵਜੂਦ ਦੇ ਵਿੱਚ ਆ, ਕਿਸੇ ਪਾਸੇ ਲਿੱਸੀ ਲਾਵੇਂ ਨਹੀਂ, ਪਿੱਠ ਪੁੜਾ ਚੈੱਕ ਕਰ ਸਕਦੇ ਆ। ਜੇ ਗੱਲ ਕਰੀਏ ਅਡਰ ਦੀ, ਅਡਰ ਦੇਖ ਸਕਦੇ ਆ, ਸੂਣ ਦੇ ਵਿੱਚ 4 ਤੋਂ 5 ਦਿਨ ਬਾਕੀ ਪਏ ਆ ਹਜੇ। ਵਾਲ ਢਿੱਲਾ ਚੈੱਕ ਕਰੋ, ਬਹੁਤ ਸੋਹਣਾ ਕਰਮ ਵਾਲੀ ਹਵਾਨਾ ਤਿਆਰ ਕਰਕੇ ਸੂਗੀ। ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਫੇਸ ਬਿਊਟੀ ਚੈੱਕ ਕਰੋ, ਬਾਕੀ ਥਣਾਂ ਦਾ ਗੈਪ ਤੁਹਾਨੂੰ ਦਿਖਾ ਦਿੰਨੇ ਆ। ਲੇਵੇ ਉੱਤੇ ਮਿਲਕ ਵੇਨ ਦੇਖ ਸਕਦੇ ਆ। ਪਹਿਲੇ ਸੂਏ ਬਾਈ ਜੀ 22 23 ਕਿਲੋ ਦੁੱਧ ਦਿੱਤਾ, ਇਸ ਵਾਰੀ 24 25 ਕਿਲੋ ਦੁੱਧ ਖੁੱਲਾ ਚਵਾ ਦੂਗੀ। ਫੁੱਲ ਵੱਡੇ ਕੱਦ ਕਾਠ ਦੀ ਆ, ਵਜਨ ਵਜੂਦ ਦੇਖ ਸਕਦੇ ਆ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ। ਫੇਸ ਤੁਹਾਨੂੰ ਨੇੜੇ ਤੋਂ ਫਿਰ ਚੈੱਕ ਕਰਵਾ ਦਿੰਨੇ ਆ। ਦੂਜਾ ਸੂਆ ਸੂੰਦੀ ਆ, ਸੂਣ ਦੇ ਵਿੱਚ 5 ਤੋਂ 6 ਦਿਨ ਬਾਕੀ ਪਏ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੋ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਦੀ ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ 8699099728। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ ਦੇ ਨਾਲ। Thank you very much.